ਉਰੇ ਅੱਤਰ ਦੀ ਕਿਹਦੀ ਮਾਤਾ ਉਹ ਵੀਰੇ ਲੋਕਾਂ ਨੂੰ ਕਿਹਾ ਭੰਗਲੇਖਾਂ ਚ ਪਾਈ ਜਾਣਾ ਉਰੇ ਤੇਰੀ ਜੀ ਮਾਤਾ ਕਿਹਦੀ ਆਉਂਦੀ ਐ ਅੱਜ ਤਾਂ ਕਿਹਾ ਸੀ ਸਾਡੇ ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼ ਫਿਰ ਲੱਗਿਆ ਪੈਰਾਂ ਨਾ ਤੂੰ ਉਥੇ ਕਿਹੜੇ ਲੋਕਾਂ ਨੂੰ ਇਹ ਗਰੀਬ ਲੋਕਾਂ ਨੂੰ ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ ਮੇਰੇ ਇੱਕ ਮਿੰਟ ਇੱਕ ਮਿੰਟ ਤੇਰਾ ਐਸਾ ਮੈਂ ਜੂਤ ਫਿਰਨਾ ਤੂੰ ਜਾ ਸਕੀਂਗਾ ਅਸੀਂ ਕਿਸੇ ਤੋਂ ਕਰਿਓ ਉਰੇਆ ਉਰੇਆ ਤੂੰ ਮਾਤਾ ਕਰਦਾ ਤੂੰ ਉਰੇਆ ਮੇਰੇ ਕੋਲ ਉਰੇਆ ਮਾਤਾ ਜੀ ਉਰੇਆ ਮੇਰੀ ਗੱਲ ਮੈਂ ਮੈਂ 2 ਮਿੰਟ ਗੱਲ ਸੁਣੋ 1 ਮਿੰਟ ਉਹ ਗੱਲ ਸੁਣ ਲਓ ਯਾਰ ਕੋਈ ਨਾ ਮੇਰੀ ਇਹ ਨਾ ਸਮਝੀ ਮਰਦਾ ਇੱਧਰ ਲੋਕਾਂ ਦੇ ਪਾਸੇ ਚੱਲਦੇ ਫਿਰਦੇ ਜੇ ਤੂੰ ਪਖੰਡ ਬਾਜ਼ ਦੇ ਵਿੱਚ ਪਾਤਰੀ ਐਸੀ ਧੌਣ ਕੁੱਟੂਆ ਸਾਲ ਬਣਿਆ ਕਲਾਕਾਰੀ ਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਉਹ ਤਾਂ ਉੱਥੇ ਕਿਹੜਾ ਕਹਿਣਾ ਮਰਦਾ ਮਾਤਾ ਨੇ ਕਿਹੜਾ ਕੋਈ ਆਉਂਦੀ ਅਵਰ ਤੋਂ ਪੀਸ ਕੇ ਲੈ ਕੇ ਜਾ ਉਧਰ ਨੂੰ ਮਾਤਾ ਤੇਰੇ ਚਾਉ ਗੰਦ ਚ ਹੈ ਬਾਈ ਤੂੰ ਸਾਲਿਆ ਇਹਨੂੰ ਕੁੱਟ ਕੇ ਲੈ ਕੇ ਨਾ ਮੈਂ ਫਾਣੀ ਨਿਕਾ ਯਾਰ ਪਾਣੇ ਯਾਰ ਬਾਈ ਡਾਂਗ ਕਰਾਂਗੇ ਯਾਰ ਪਖੰਡ ਬਾਦ ਦੇ ਪੁੱਤ ਮੁੰਡਾ ਨੂੰ ਖੋੜਾ ਡਾਂਗ ਫੜਾਗੇ ਤੇ ਮੁੰਡਾ ਖੜਾ ਮੁੰਡਾ ਖੜ ਜਾ ਮੋ ਉੱਥੇ ਨਹੀਂ ਗਿਆ ਹਾੜਾਂ ਦੇ ਵਿੱਚ ਕਰੀਬ ਨਾਲ ਘਟਾਏ ਜਿੱਥੇ ਕਰਨਗੇ ਅਸੀਂ ਵੀ ਕਰਾ ਲੈ ਕੰਮ ਤੇ ਨੀਰਾ ਮਜ਼ਦੂਰ ਕਰਾ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਪਿਆ ਤੂੰ ਇੱਥੋਂ ਨਿਕਲੇ ਤੇਰੀ ਗਾਣ ਗੁਰਦੂ ਨਹੀਂ ਮੈਂ ਇੱਥੋਂ ਕਿੱਥੇ ਮਿੰਟ ਕਰ ਲੂ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਨੂੰ ਪਿੱਛੇ ਲਾਉਣਾ ਤੂੰ ਚੰਗਾ ਮੇਰਾ 20 ਕਰਾ ਦੁੱਥੇ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ ਦਾ ਜੋ ਨਹੀਂ ਪਾਉਂਦੀ ਹੈਗੀ ਦਮੇ ਦੋ ਮਿੰਟ ਗੱਲ ਸੁਣ ਲਓ ਮੇਰੀ ਦੋ ਮਿੰਟ ਗੱਲ ਮੇਰੇ ਥੰਡੀ ਆਇਆ ਯਾਰ ਜਿਹਨੇ ਦੋ ਮਿੰਟ ਗੱਲ ਸੁਣ ਲਓ ਧਿਆਨ ਨਾਲ ਇੱਕ ਮਿੰਟ ਪਹਿਲਾਂ ਦਾ ਇੱਕ ਮਿੰਟ ਚਮਕੌਰ ਬੋਲ ਲਾ ਚੁੱਪ ਕਰ ਜਾ ਉਹ ਨਹੀਂ ਉਹ ਇੱਕ ਮਿੰਟ ਚਮਕੌਰ ਯਾਰ ਕਰ ਦੇ ਬੋਲਣਾ ਇੱਕ ਮਿੰਟ ਇਹ ਗੱਲ ਨਹੀਂ 2 ਮਿੰਟ ਭਾਈ ਪਹਿਲਾਂ ਪਹਿਲਾਂ ਕੋਈ ਵੀ ਕਿਸੇ ਨੂੰ ਬੋਲਡ ਫਾਈਨਲ ਸੀ ਮੱਕਾ ਕੋਈ 2 ਮਿੰਟ ਗੱਲ ਸੁਣ ਲੋ ਭਾਈ ਰੌਲਾ ਨਾ ਪਾਓ ਯਾਰ ਬੋਲੋ ਨਾ ਮੈਂ ਉਹ ਤੇ ਮੈਂ ਉਹ ਤੇ ਭਾਈ ਕਿਉਂ ਗੌਰ ਭਾਈ ਖੜੇ ਕਿੱਥੇ ਲੰਮੇ ਇੱਕ ਮਿੰਟ ਜੱਟ ਮਕੌਰ ਜਾ ਮੇਰੀ ਗੱਲ ਸੁਣ ਜਾ ਭਾਈ ਤੂੰ ਇੱਕ ਮਿੰਟ ਗੱਲ ਸੁਣ ਲੋ ਯਾਰ ਇੱਕ ਮਿੰਟ ਪਲੀਜ਼ 2 ਮਿੰਟ ਮੈਂ ਤੁਹਾਡੇ ਨਾਲ 5 ਮਿੰਟ ਤੁਹਾਡੇ ਨਾਲ ਗੱਲ ਕਰਨੀ ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ ਮੇਰੀ ਹੱਥ ਬੰਨ ਕੇ ਬੈਠਦਾ 2 ਮਿੰਟ ਗੱਲ ਸੁਣ ਲੋ ਤੁਸੀਂ ਮੇਰੇ ਸਾਰੇ ਜਾਣੇ ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ ਤੇ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ ਧਿਆਨ ਨਾਲ ਗੱਲ ਸੁਣ ਲੈ ਇਧਰ ਮਾਤਾ ਤੁਸੀਂ ਵੀ ਇਧਰ ਆਓ ਗੱਲ ਤੁਸੀਂ ਵੀ ਸੁਣ ਲੈ ਇਧਰ ਧਿਆਨ ਨਾਲ ਓਰੇ ਤੂੰ ਵੀ ਬਾਬਾ ਬਣਿਆ ਹੋਇਆ ਓਰੇ ਉਹ ਵੀ ਬਣਿਆ ਓਰੇ ਆ ਓਰੇ ਗੱਲ ਸੁਣ ਮੇਰੀ ਇਧਰ ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣ ਇੱਕ ਮਿੰਟ ਖੜ ਜਾ ਓਰੇ ਆ ਇਧਰ ਆ ਇਧਰ ਆ ਜਾ ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ ਧਿਆਨ ਆ ਬੰਦ ਕਰ ਲੈ ਕਾਕਾ ਗੱਡੀ 2 ਮਿੰਟ ਬੰਦ ਕਰ ਲੈ ਮੈਂ ਆਪਣੇ ਗੁਰੂ ਨੂੰ ਆਪਣੇ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ ਧਿਆਨ ਨਾਲ ਗੱਲ ਸੁਣ ਲਿਓ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ 2 ਮਿੰਟ ਪਲੀਜ਼ ਮੈਂ ਇਹਨਾਂ ਦੇ ਵਿੱਚ ਨਹੀਂ ਬੰਦਾ ਮੈਂ ਮੈਨੂੰ ਚੰਗੀ ਸਿੱਖਿਆ ਹੀ ਦੇ ਕੇ ਜਾਣਾ ਪਲੀਜ਼ ਕੋਈ ਨਹੀਂ ਯਾਰ